ਅੱਜ ਪੰਜਾਬ ਬੰਦ ਦਾ ਸੱਦਾ ਸੀਗਾ ਤੇ ਖਮਾਣੋਂ ਦੇ ਵਿੱਚ ਸਰਾਬ ਦੇ ਠੇਕੇ ਖੁੱਲੇ ਸੀਗੇ, ਕੀ ਕਹਿਣਾ ਚਾਹੁੰਦੇ ਆ?
ਪਰ ਨਹੀਂ, ਨਹੀਂ, ਇੱਕ ਇੱਕ ਕਾਲ ਤੇ ਹੀ ਇਹਨਾਂ ਨੇ ਦੁਬਾਰਾ ਬੰਦ ਕਰ ਲਏ, ਕੋਈ ਕਿਸੇ ਨੇ ਜਵਾਬ ਨਹੀਂ ਦਿੱਤਾ। ਪੂਰਾ ਖਮਾਣੋ ਬਾਜ਼ਾਰ ਆ ਸਮਰਥਕ ਵਿੱਚ ਆ, ਬੰਦ ਦੇ ਸਮਰਥਕ ਵਿੱਚ ਆ। ਸਾਡੇ ਪੰਜਾਬ ਐਂਡ ਸਿੰਧ ਬੈਂਕ ਵੀ ਬੰਦ ਆ ਤੇ ਬੈਂਕਾਂ ਵਾਲਿਆਂ ਨੇ ਵੀ ਸਹਿਯੋਗ ਦਿੱਤਾ ਮੈਨੂੰ। ਮੈਂ ਤਾਂ ਕੋਈ ਬਾਜ਼ਾਰ ਦੀ ਇਹੋ ਜਿਹੀ ਕੋਈ ਦੁਕਾਨ ਨਹੀਂ ਜਿਹਨੇ ਸਾਡਾ ਸਹਿਯੋਗ ਨਹੀਂ ਦਿੱਤਾ। ਪੂਰਾ ਖਮਾਣੋ ਬੰਦ ਆ ਕਲੋਜ਼ ਆ ਪੂਰਾ ਖਮਾਣੋ।
ਜੀ। ਕੇਂਦਰ ਸਰਕਾਰ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਆ ਜੀ?
ਕੇਂਦਰ ਸਰਕਾਰ ਨੂੰ ਇਹੀ ਕਹਿੰਦੇ ਆ, ਅਪੀਲ ਕਰਦੇ ਆ, ਅਸੀਂ ਤਾਂ ਪਹਿਲਾਂ ਅਪੀਲ ਹੀ ਕਰ ਸਕਦੇ ਆ, ਹੋਰ ਤਾਂ ਕੁਝ ਨਹੀਂ ਕਰ ਸਕਦੇ। ਬਈ ਦੇਖੋ, ਅੱਜ 35ਵਾਂ ਦਿਨ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਤੇ ਬੈਠੇ ਨੇ। ਉਹਨਾਂ ਨੇ ਕੁਝ ਨਹੀਂ ਖਾਦਾ। ਉਹਨਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਸੈਂਟਰ ਸਰਕਾਰ ਕੁਛ ਨਾ ਕੁਛ ਆਪਣੇ ਝੁਕਾਓ ਕਰੇ ਤਾਂ ਜੱਟਾਂ ਦੀ, ਜ਼ਿਮੀਂਦਾਰਾਂ ਦੀ ਸੁਣੇ, ਤਾਂ ਕਿ ਅਸੀਂ ਤਾਂ ਉਹਨਾਂ ਨੂੰ ਅਪੀਲ ਹੀ ਕਰ ਸਕਦੇ ਆ।
ਅੱਜ ਪੰਜਾਬ ਬੰਦ ਦਾ ਸੱਦਾ ਸੀਗਾ ਤੇ ਖਮਾਣੋਂ ਦੇ ਵਿੱਚ ਸਰਾਬ ਦੇ ਠੇਕੇ ਖੁੱਲੇ ਸੀਗੇ, ਕੀ ਕਹਿਣਾ ਚਾਹੁੰਦੇ ਆ?
ਪਰ ਨਹੀਂ, ਨਹੀਂ, ਇੱਕ ਇੱਕ ਕਾਲ ਤੇ ਹੀ ਇਹਨਾਂ ਨੇ ਦੁਬਾਰਾ ਬੰਦ ਕਰ ਲਏ, ਕੋਈ ਕਿਸੇ ਨੇ ਜਵਾਬ ਨਹੀਂ ਦਿੱਤਾ। ਪੂਰਾ ਖਮਾਣੋ ਬਾਜ਼ਾਰ ਆ ਸਮਰਥਕ ਵਿੱਚ ਆ, ਬੰਦ ਦੇ ਸਮਰਥਕ ਵਿੱਚ ਆ। ਸਾਡੇ ਪੰਜਾਬ ਐਂਡ ਸਿੰਧ ਬੈਂਕ ਵੀ ਬੰਦ ਆ ਤੇ ਬੈਂਕਾਂ ਵਾਲਿਆਂ ਨੇ ਵੀ ਸਹਿਯੋਗ ਦਿੱਤਾ ਮੈਨੂੰ। ਮੈਂ ਤਾਂ ਕੋਈ ਬਾਜ਼ਾਰ ਦੀ ਇਹੋ ਜਿਹੀ ਕੋਈ ਦੁਕਾਨ ਨਹੀਂ ਜਿਹਨੇ ਸਾਡਾ ਸਹਿਯੋਗ ਨਹੀਂ ਦਿੱਤਾ। ਪੂਰਾ ਖਮਾਣੋ ਬੰਦ ਆ ਕਲੋਜ਼ ਆ ਪੂਰਾ ਖਮਾਣੋ।
ਜੀ। ਕੇਂਦਰ ਸਰਕਾਰ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਆ ਜੀ?
ਕੇਂਦਰ ਸਰਕਾਰ ਨੂੰ ਇਹੀ ਕਹਿੰਦੇ ਆ, ਅਪੀਲ ਕਰਦੇ ਆ, ਅਸੀਂ ਤਾਂ ਪਹਿਲਾਂ ਅਪੀਲ ਹੀ ਕਰ ਸਕਦੇ ਆ, ਹੋਰ ਤਾਂ ਕੁਝ ਨਹੀਂ ਕਰ ਸਕਦੇ। ਬਈ ਦੇਖੋ, ਅੱਜ 35ਵਾਂ ਦਿਨ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਤੇ ਬੈਠੇ ਨੇ। ਉਹਨਾਂ ਨੇ ਕੁਝ ਨਹੀਂ ਖਾਦਾ। ਉਹਨਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਸੈਂਟਰ ਸਰਕਾਰ ਕੁਛ ਨਾ ਕੁਛ ਆਪਣੇ ਝੁਕਾਓ ਕਰੇ ਤਾਂ ਜੱਟਾਂ ਦੀ, ਜ਼ਿਮੀਂਦਾਰਾਂ ਦੀ ਸੁਣੇ, ਤਾਂ ਕਿ ਅਸੀਂ ਤਾਂ ਉਹਨਾਂ ਨੂੰ ਅਪੀਲ ਹੀ ਕਰ ਸਕਦੇ ਆ।
ਅੱਜ ਪੰਜਾਬ ਬੰਦ ਦਾ ਸੱਦਾ ਸੀਗਾ ਤੇ ਖਮਾਣੋਂ ਦੇ ਵਿੱਚ ਸਰਾਬ ਦੇ ਠੇਕੇ ਖੁੱਲੇ ਸੀਗੇ, ਕੀ ਕਹਿਣਾ ਚਾਹੁੰਦੇ ਆ?
ਪਰ ਨਹੀਂ, ਨਹੀਂ, ਇੱਕ ਇੱਕ ਕਾਲ ਤੇ ਹੀ ਇਹਨਾਂ ਨੇ ਦੁਬਾਰਾ ਬੰਦ ਕਰ ਲਏ, ਕੋਈ ਕਿਸੇ ਨੇ ਜਵਾਬ ਨਹੀਂ ਦਿੱਤਾ। ਪੂਰਾ ਖਮਾਣੋ ਬਾਜ਼ਾਰ ਆ ਸਮਰਥਕ ਵਿੱਚ ਆ, ਬੰਦ ਦੇ ਸਮਰਥਕ ਵਿੱਚ ਆ। ਸਾਡੇ ਪੰਜਾਬ ਐਂਡ ਸਿੰਧ ਬੈਂਕ ਵੀ ਬੰਦ ਆ ਤੇ ਬੈਂਕਾਂ ਵਾਲਿਆਂ ਨੇ ਵੀ ਸਹਿਯੋਗ ਦਿੱਤਾ ਮੈਨੂੰ। ਮੈਂ ਤਾਂ ਕੋਈ ਬਾਜ਼ਾਰ ਦੀ ਇਹੋ ਜਿਹੀ ਕੋਈ ਦੁਕਾਨ ਨਹੀਂ ਜਿਹਨੇ ਸਾਡਾ ਸਹਿਯੋਗ ਨਹੀਂ ਦਿੱਤਾ। ਪੂਰਾ ਖਮਾਣੋ ਬੰਦ ਆ ਕਲੋਜ਼ ਆ ਪੂਰਾ ਖਮਾਣੋ।
ਜੀ। ਕੇਂਦਰ ਸਰਕਾਰ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਆ ਜੀ?
ਕੇਂਦਰ ਸਰਕਾਰ ਨੂੰ ਇਹੀ ਕਹਿੰਦੇ ਆ, ਅਪੀਲ ਕਰਦੇ ਆ, ਅਸੀਂ ਤਾਂ ਪਹਿਲਾਂ ਅਪੀਲ ਹੀ ਕਰ ਸਕਦੇ ਆ, ਹੋਰ ਤਾਂ ਕੁਝ ਨਹੀਂ ਕਰ ਸਕਦੇ। ਬਈ ਦੇਖੋ, ਅੱਜ 35ਵਾਂ ਦਿਨ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਤੇ ਬੈਠੇ ਨੇ। ਉਹਨਾਂ ਨੇ ਕੁਝ ਨਹੀਂ ਖਾਦਾ। ਉਹਨਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਸੈਂਟਰ ਸਰਕਾਰ ਕੁਛ ਨਾ ਕੁਛ ਆਪਣੇ ਝੁਕਾਓ ਕਰੇ ਤਾਂ ਜੱਟਾਂ ਦੀ, ਜ਼ਿਮੀਂਦਾਰਾਂ ਦੀ ਸੁਣੇ, ਤਾਂ ਕਿ ਅਸੀਂ ਤਾਂ ਉਹਨਾਂ ਨੂੰ ਅਪੀਲ ਹੀ ਕਰ ਸਕਦੇ ਆ।
ਅੱਜ ਪੰਜਾਬ ਬੰਦ ਦਾ ਸੱਦਾ ਸੀਗਾ ਤੇ ਖਮਾਣੋਂ ਦੇ ਵਿੱਚ ਸਰਾਬ ਦੇ ਠੇਕੇ ਖੁੱਲੇ ਸੀਗੇ, ਕੀ ਕਹਿਣਾ ਚਾਹੁੰਦੇ ਆ?
ਪਰ ਨਹੀਂ, ਨਹੀਂ, ਇੱਕ ਇੱਕ ਕਾਲ ਤੇ ਹੀ ਇਹਨਾਂ ਨੇ ਦੁਬਾਰਾ ਬੰਦ ਕਰ ਲਏ, ਕੋਈ ਕਿਸੇ ਨੇ ਜਵਾਬ ਨਹੀਂ ਦਿੱਤਾ। ਪੂਰਾ ਖਮਾਣੋ ਬਾਜ਼ਾਰ ਆ ਸਮਰਥਕ ਵਿੱਚ ਆ, ਬੰਦ ਦੇ ਸਮਰਥਕ ਵਿੱਚ ਆ। ਸਾਡੇ ਪੰਜਾਬ ਐਂਡ ਸਿੰਧ ਬੈਂਕ ਵੀ ਬੰਦ ਆ ਤੇ ਬੈਂਕਾਂ ਵਾਲਿਆਂ ਨੇ ਵੀ ਸਹਿਯੋਗ ਦਿੱਤਾ ਮੈਨੂੰ। ਮੈਂ ਤਾਂ ਕੋਈ ਬਾਜ਼ਾਰ ਦੀ ਇਹੋ ਜਿਹੀ ਕੋਈ ਦੁਕਾਨ ਨਹੀਂ ਜਿਹਨੇ ਸਾਡਾ ਸਹਿਯੋਗ ਨਹੀਂ ਦਿੱਤਾ। ਪੂਰਾ ਖਮਾਣੋ ਬੰਦ ਆ ਕਲੋਜ਼ ਆ ਪੂਰਾ ਖਮਾਣੋ।
ਜੀ। ਕੇਂਦਰ ਸਰਕਾਰ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਆ ਜੀ?
ਕੇਂਦਰ ਸਰਕਾਰ ਨੂੰ ਇਹੀ ਕਹਿੰਦੇ ਆ, ਅਪੀਲ ਕਰਦੇ ਆ, ਅਸੀਂ ਤਾਂ ਪਹਿਲਾਂ ਅਪੀਲ ਹੀ ਕਰ ਸਕਦੇ ਆ, ਹੋਰ ਤਾਂ ਕੁਝ ਨਹੀਂ ਕਰ ਸਕਦੇ। ਬਈ ਦੇਖੋ, ਅੱਜ 35ਵਾਂ ਦਿਨ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਤੇ ਬੈਠੇ ਨੇ। ਉਹਨਾਂ ਨੇ ਕੁਝ ਨਹੀਂ ਖਾਦਾ। ਉਹਨਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਸੈਂਟਰ ਸਰਕਾਰ ਕੁਛ ਨਾ ਕੁਛ ਆਪਣੇ ਝੁਕਾਓ ਕਰੇ ਤਾਂ ਜੱਟਾਂ ਦੀ, ਜ਼ਿਮੀਂਦਾਰਾਂ ਦੀ ਸੁਣੇ, ਤਾਂ ਕਿ ਅਸੀਂ ਤਾਂ ਉਹਨਾਂ ਨੂੰ ਅਪੀਲ ਕਰ ਸਕਦੇ ਹਾਂ।